ਹਿਮਾਚਲ ਦੇ ਵਿੱਚ ਬੱਦਲ ਫਟਣ ਦੀ ਘਟਨਾ ਵਾਪਰੀ ਹੈ। ਦੱਸੇ ਕਿ ਹਿਮਾਚਲ ਦੇ ਤਿੰਨ ਇਲਾਕਿਆਂ ਦੇ ਵਿੱਚ ਬੱਦਲ ਫਟਿਆ ਹੈ, ਜਿਸ ਨਾਲ ਲੋਕ ਹੈ ਜੋ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਲੋਕਾਂ ਨੂੰ ਕਾਫੀ ਦਿੱਕਤ ਹੋਈ ਹੈ। ਦੱਸੀ ਕਿ ਬੱਦਲ ਫਟਣ ਤੋਂ ਬਾਅਦ ਜੋ ਕਈ ਲੋਕ ਹੈ ਜੋ ਕਿ ਲਾਪਤਾ ਵੀ ਹੋਏ ਨੇ ਤੇ ਕਈ ਲੋਕਾਂ ਨੇ ਜਾਨ ਵੀ ਗਵਾਈ ਹੈ। ਸੋ ਕੁਦਰਤ ਦਾ ਕਹਿਰ ਹੈ ਜੋ ਸਾਹਮਣੇ ਆਇਆ ਹੈ। ਕੁੱਲੂ ਦੇ ਵਿੱਚ, ਮੰਡੀ 'ਚ ਅਤੇ ਸ਼ਿਮਲਾ 'ਚ ਤਿੰਨ ਥਾਵਾਂ ਤੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਸੋ ਜਿਸ ਦੇ ਵਿੱਚ ਲਗਭਗ ਪੰਜਾਹ ਤੋਂ ਵੱਧ ਲੋਕ ਹੈ ਜੋ ਲਾਪਤਾ ਹੋਏ ਨੇ ਤੇ ਕਈ ਲੋਕ ਹੈ ਜਿਨ੍ਹਾਂ ਨੇ ਜਵਾ ਜਾਨ ਵੀ ਜਿਨ੍ਹਾਂ ਦੀ ਗਈ ਹੈ। ਸੋ ਬਚਾਅ ਕਾਰਜ ਲਗਾਤਾਰ ਜਾਰੀ ਹੈ, ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਐਨਡੀਆਰਐਫ, ਐਸਡੀਆਰਐਫ ਦੀਆਂ ਟੀਮਾਂ ਹੈ ਜੋ ਮੌਕੇ ਤੇ ਪਹੁੰਚ ਚੁੱਕੀਆਂ ਨੇ ਅਤੇ ਰਾਹਤ ਕਾਰਜ ਹੈ ਜੋ ਤੇਜ਼ੀ ਦੇ ਨਾਲ ਕੀਤੇ ਜਾ ਰਹੇ ਨੇ। ਦੂਜੇ ਪਾਸੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਜੋ ਕਿ ਇੱਕ ਹੰਗਾਮੀ ਮੀਟਿੰਗ ਹੈ ਜੋ ਸੈਕਟਰਡ ਮੀਟਿੰਗ ਹੰਗਾਮੀ ਹੰਗਾਮੀ ਮੀਟਿੰਗ ਬੁਲਾਈ ਹੈ, ਜਿਸ ਦੇ ਵਿੱਚ ਕੀ ਦੱਸੀਏ ਕੇਂਦਰ ਸਿਹਤ ਮੰਤਰੀ ਜੇਪੀ ਨੱਡਾ ਨੇ ਹਿਮਾਚਲ ਨੂੰ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਵੀ ਦਿੱਤਾ ਹੈ। ਸੋ ਕਿ ਜੋ ਅੱਧੀ ਰਾਤ ਨੂੰ ਬੱਦਲ ਫਟਣ ਦੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਕਿ ਮੰਡੀ ਜ਼ਿਲ੍ਹੇ ਦੇ ਜੋ ਕਿ ਮੰਡੀ ਜ਼ਿਲ੍ਹੇ ਦੇ ਇਲਾਕਿਆਂ ਦੇ ਵਿੱਚ ਦਮਚਿਆਨ ਪੰਚਾਇਤ ਦੇ ਰਾਜਵਾਨ ਪਿੰਡ ਦੇ ਵਿੱਚ ਭਾਰੀ ਮੀਂਹ ਅਤੇ ਤਬਾਹੀ ਹੋਈ ਹੈ ਤੇ ਹਵਾ ਦੇ ਨਾਲ ਪਾਣੀ ਹੈ ਜੋ ਘਰਾਂ ਨੂੰ ਵਹਾ ਕੇ ਲੈ ਗਿਆ ਹੈ। ਸੋ ਗਿਆਰਾਂ ਲੋਕ ਜੋ ਕਿ ਇਸ ਇਲਾਕੇ ਦੇ ਵਿੱਚ ਲਾਪਤਾ ਹੋਏ ਨੇ ਤੇ ਜੋ ਦੋ ਲੋਕ ਨੇ ਉਹਨਾਂ ਦੀ ਮੌਤ ਵੀ ਹੋਈ ਹੈ, ਲਾਸ਼ਾਂ ਬਰਾਮਦ ਹੋਈਆਂ ਨੇ ਦੋ ਇਸ ਇਲਾਕੇ ਦੇ ਵਿੱਚ। ਸੋ ਪ੍ਰਸ਼ਾਸਨ ਨੇ ਬਚਾਅ ਕਾਰਜ ਲਈ ਹਵਾਈ ਸੈਨਾ ਤੋਂ ਵੀ ਸਹਾਇਤਾ ਮੰਗੀ ਹੈ। ਬੁੱਧਵਾਰ ਰਾਤ ਕਰੀਬ ਬਾਰਾਂ ਵਜੇ ਰਾਜਵਾਨ ਪਿੰਡ 'ਚ ਗਰਜ ਦੇ ਵਿਚਕਾਰ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਚਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ। ਸੋ ਕਿ ਜੋ ਸਮੁੱਚੇ ਜੋ ਕਿ ਪਿੰਡ ਹੈ, ਪਿੰਡ ਦੇ ਵਿੱਚ ਕਾਫੀ ਦਿੱਕਤ ਹੋਈ ਹੈ। ਸੋ ਸ਼ਿਮਲੇ ਦੇ ਵਿੱਚ ਵੀ ਰਾਮਪੁਰ ਇਲਾਕੇ ਦੇ ਵਿੱਚ ਬੱਦਲ ਫਟਣ ਦੀ ਘਟਨਾ ਵਾਪਰੀ ਹੈ, ਜਿਸ ਦੇ ਨਾਲ ਲੋਕ ਕਾਫੀ ਪਰੇਸ਼ਾਨ ਨੇ। ਕਾਫੀ ਲੋਕ ਹੈ ਜੋ ਕਿ ਲਾਪਤਾ ਹੋਏ ਨੇ। ਲਗਭਗ ਤੀਹ ਤੋਂ ਚਾਲੀ ਲੋਕ ਇਸ ਇਲਾਕੇ ਦੇ ਵਿੱਚ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਸੋ ਮੌਕੇ ਤੇ ਇਸ ਵਕਤ ਡਾਕਟਰਾਂ ਦੀਆਂ ਟੀਮਾਂ ਨੂੰ ਵੀ ਅਲਰਟ ਤੇ ਕੀਤਾ ਗਿਆ ਹੈ ਔਰ ਜੋ ਲੋਕ ਹੈ ਲਾਪਤਾ ਹੋ ਚੁੱਕੇ ਨੇ ਉਹਨਾਂ ਨੂੰ ਜੋ ਇਸ ਵਕਤ ਲੱਭਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜੋ ਪ੍ਰਯਾਸ ਹੈ ਕੀਤੇ ਜਾ ਰਹੇ ਨੇ। ਸੋ ਇਸ ਦੌਰਾਨ ਦੱਸੀ ਕਿ ਤੀਸਰੀ ਜਗ੍ਹਾ ਜੋ ਕਿ ਕੁੱਲੂ ਦੀ ਮਣੀਕਰਨ ਘਾਟੀ ਹੈ, ਜਿਸ ਦੇ ਵਿੱਚ ਬੱਦਲ ਫਟਿਆ ਹੋਇਆ ਹੈ, ਜੋ ਕਿ ਕਾਫੀ ਕਹਿ ਸਕਦੇ ਹਾਂ ਕਿ ਜੋ ਨੁਕਸਾਨ ਹੋਇਆ ਵਾ, ਕੁਦਰਤ ਦਾ ਕਾਫੀ ਕਹਿਰ ਹੈ ਦੇਖਣ ਨੂੰ ਮਿਲਿਆ ਵਾ। ਜੋ ਬਾਦਲ ਫਟਣ ਦੇ ਕਾਰਨ ਖੱਡ ਦੇ ਵਿੱਚ ਪਾਣੀ ਭਰ ਗਿਆ ਵਾ, ਜਿਸ ਕਾਰਨ ਸਿੰਘਗੜ੍ਹ ਵਿੱਚ ਕਾਫੀ ਦੁਕਾਨਾਂ, ਹੋਟਲ ਹੈ ਜੋ ਕਿ ਜੋ ਕਿ ਤਹਿਸ ਨਹਿਸ ਹੋ ਚੁੱਕੇ ਨੇ। ਕਾਫੀ ਜ਼ਿਆਦਾ ਇਸ ਵਕਤ ਬੁਰੇ ਹਾਲਾਤ ਹੈ ਜੋ ਦੇਖਣ ਨੂੰ ਮਿਲੇ ਨੇ। ਜੋ ਨਦੀਆਂ ਨੇ, ਨਦੀਆਂ ਵੀ, ਦਰਿਆਵਾਂ ਦੇ ਪਾਣੀ ਵੀ ਕਾਫੀ ਉੱਚੇ ਪੱਧਰ ਤੇ ਵੱਧ ਚੁੱਕੇ ਨੇ। ਸੋ ਦੱਸੀਏ ਕਿ ਬੱਦਲ ਫਟਣ ਦੇ ਕਾਰਨ ਜੋ ਕਿ ਇਹ ਸਾਰਾ ਹੀ ਕੁਦਰਤੀ ਕਹਿਰ ਹੈ ਦੇਖਣ ਨੂੰ ਮਿਲ ਰਿਹਾ ਹੈ।
ਕਾਫੀ ਅਜਿਹੀਆਂ ਜੋ ਕਿ ਦਰਿਆ ਨੇ, ਨਹਿਰਾਂ ਨੇ, ਜਿਨ੍ਹਾਂ ਦੇ ਵਿੱਚ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਇਸ ਵਕਤ ਅਲਰਟ ਹੈ ਜੋ ਜਾਰੀ ਕਰ ਦਿੱਤਾ ਗਿਆ। ਫਿਲਹਾਲ ਨਹਿਰੀ ਪਾਣੀ ਵਧਣ ਦੇ ਕਰਕੇ, ਦਰਿਆਵਾਂ ਦੇ ਪਾਣੀ ਵਧਣ ਦੇ ਕਰਕੇ ਕੋਈ ਅਜਿਹੀ ਜੋ ਅਣਸੁਖਾਵੀਂ ਘਟਨਾ ਦੀ ਜਾਣਕਾਰੀ ਨਹੀਂ ਪਹੁੰਚੀ ਹੈ ਫਿਲਹਾਲ। ਪਰ ਦੱਸ ਦਈਏ ਕਿ ਤਿੰਨ ਥਾਵਾਂ ਤੇ ਬੱਦਲ ਫਟਣ ਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਕਾਫੀ ਘਰ, ਹੋਟਲ, ਕਾਰੋਬਾਰ ਲੋਕਾਂ ਦੇ ਕਾਫੀ ਪਾਣੀ ਦੇ ਵਿੱਚ ਰੁੜ ਚੁੱਕੇ ਨੇ। ਲੋਕ ਹੈ ਜੋ ਕਾਫੀ ਵੱਡੀ ਸੰਖਿਆ ਦੇ ਵਿੱਚ ਲਾਪਤਾ ਹੋਏ ਨੇ ਅਤੇ ਕਾਫੀ ਜ਼ਿਆਦਾ ਲੋਕ ਹੈ ਜਿਨ੍ਹਾਂ ਦੀ ਜਾਨ ਵੀ ਗਈ ਹੈ। ਸੋ ਹਿਮਾਚਲ ਦੇ ਵਿੱਚ ਕੁਦਰਤ ਦਾ ਕਹਿਰ ਇਸ ਵਕਤ ਨਜ਼ਰ ਆ ਰਿਹਾ। ਹਿਮਾਚਲ ਦੇ ਵਿੱਚ ਬੱਦਲ ਫਟਣ ਦੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਹਿਮਾਚਲ ਦੇ ਤਿੰਨ ਇਲਾਕਿਆਂ ਦੇ ਵਿੱਚ ਬੱਦਲ ਫਟਿਆ ਹੈ, ਜਿਸ ਨਾਲ ਲੋਕ ਹੈ ਜੋ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਲੋਕਾਂ ਨੂੰ ਕਾਫੀ ਦਿੱਕਤ ਹੋਈ ਹੈ। ਦੱਸ ਦਈਏ ਕਿ ਬੱਦਲ ਫਟਣ ਤੋਂ ਬਾਅਦ ਜੋ ਕਈ ਲੋਕ ਹੈ ਜੋ ਕਿ ਲਾਪਤਾ ਵੀ ਹੋਏ ਨੇ ਤੇ ਕਈ ਲੋਕਾਂ ਨੇ ਜਾਨ ਵੀ ਗਵਾਈ ਹੈ। ਸੋ ਕੁਦਰਤ ਦਾ ਕਹਿਰ ਹੈ ਜੋ ਸਾਹਮਣੇ ਆਇਆ ਹੈ। ਕੁੱਲੂ ਦੇ ਵਿੱਚ, ਮੰਡੀ ਚ ਅਤੇ ਸ਼ਿਮਲਾ ਚ ਤਿੰਨ ਥਾਵਾਂ ਤੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲਗਭਗ ਪੰਜਾਹ ਤੋਂ ਵੱਧ ਲੋਕ ਹੈ ਜੋ ਲਾਪਤਾ ਹੋਏ ਨੇ ਤੇ ਕਈ ਲੋਕ ਹੈ ਜਿਨ੍ਹਾਂ ਨੇ ਜਾਨ ਵੀ ਜਿਨ੍ਹਾਂ ਦੀ ਗਈ ਹੈ। ਸੋ ਬਚਾਅ ਕਾਰਜ ਲਗਾਤਾਰ ਜਾਰੀ ਹੈ, ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਐਨਡੀਆਰਐਫ, ਐਸਡੀਆਰਐਫ ਦੀਆਂ ਟੀਮਾਂ ਹੈ ਜੋ ਮੌਕੇ ਤੇ ਪਹੁੰਚ ਚੁੱਕੀਆਂ ਨੇ ਅਤੇ ਰਾਹਤ ਕਾਰਜ ਹੈ ਜੋ ਤੇਜ਼ੀ ਦੇ ਨਾਲ ਕੀਤੇ ਜਾ ਰਹੇ ਨੇ। ਦੂਜੇ ਪਾਸੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਜੋ ਕਿ ਇੱਕ ਹੰਗਾਮੀ ਮੀਟਿੰਗ ਹੈ ਜੋ ਸੈਕਟਰਡ ਮੀਟਿੰਗ ਹੰਗਾਮੀ ਹੰਗਾਮੀ ਮੀਟਿੰਗ ਬੁਲਾਈ ਹੈ, ਜਿਸ ਦੇ ਵਿੱਚ ਕੀ ਦੱਸ ਦਈਏ ਕੇਂਦਰ ਸਿਹਤ ਮੰਤਰੀ ਜੇਪੀ ਨੱਡਾ ਨੇ ਹਿਮਾਚਲ ਨੂੰ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਵੀ ਦਿੱਤਾ ਹੈ। ਸੋ ਕਿ ਜੋ ਅੱਧੀ ਰਾਤ ਨੂੰ ਬੱਦਲ ਫਟਣ ਦੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਕਿ ਮੰਡੀ ਜ਼ਿਲ੍ਹੇ ਦੇ ਜੋ ਕਿ ਮੰਡੀ ਜ਼ਿਲ੍ਹੇ ਦੇ ਇਲਾਕਿਆਂ ਦੇ ਵਿੱਚ ਦਮਚਿਆਨ ਪੰਚਾਇਤ ਦੇ ਰਾਜਵਾਨ ਪਿੰਡ ਦੇ ਵਿੱਚ ਭਾਰੀ ਮੀਂਹ ਅਤੇ ਤਬਾਹੀ ਹੋਈ ਹੈ ਤੇ ਹਵਾ ਦੇ ਨਾਲ ਪਾਣੀ ਹੈ ਜੋ ਘਰਾਂ ਨੂੰ ਵਹਾ ਕੇ ਲੈ ਗਿਆ ਹੈ। ਸੋ ਗਿਆਰਾਂ ਲੋਕ ਜੋ ਕਿ ਇਸ ਇਲਾਕੇ ਦੇ ਵਿੱਚ ਲਾਪਤਾ ਹੋਏ ਨੇ ਤੇ ਜੋ ਦੋ ਲੋਕ ਨੇ ਉਹਨਾਂ ਦੀ ਮੌਤ ਵੀ ਹੋਈ ਹੈ, ਲਾਸ਼ਾਂ ਬਰਾਮਦ ਹੋਈਆਂ ਨੇ ਦੋ ਇਸ ਇਲਾਕੇ ਦੇ ਵਿੱਚ। ਸੋ ਪ੍ਰਸ਼ਾਸਨ ਨੇ ਬਚਾਅ ਕਾਰਜ ਲਈ ਹਵਾਈ ਸੈਨਾ ਤੋਂ ਵੀ ਸਹਾਇਤਾ ਮੰਗੀ ਹੈ। ਬੁੱਧਵਾਰ ਰਾਤ ਕਰੀਬ ਬਾਰਾਂ ਵਜੇ ਰਾਜਵਾਨ ਪਿੰਡ 'ਚ ਗਰਜ ਦੇ ਵਿਚਕਾਰ ਜ਼ੋਰਦਾਰ ਧਮਾਕਾ ਹੁੰਦਾ ਹੈ ਤੇ ਚਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ। ਸੋ ਕਿ ਜੋ ਸਮੁੱਚੇ ਜੋ ਕਿ ਪਿੰਡ ਹੈ, ਪਿੰਡ ਦੇ ਵਿੱਚ ਕਾਫੀ ਦਿੱਕਤ ਹੋਈ ਹੈ। ਸੋ ਸ਼ਿਮਲੇ ਦੇ ਵਿੱਚ ਵੀ ਰਾਮਪੁਰ ਇਲਾਕੇ ਦੇ ਵਿੱਚ ਬੱਦਲ ਫਟਣ ਦੀ ਘਟਨਾ ਵਾਪਰੀ ਹੈ, ਜਿਸ ਦੇ ਨਾਲ ਲੋਕ ਕਾਫੀ ਪਰੇਸ਼ਾਨ ਨੇ। ਕਾਫੀ ਲੋਕ ਹੈ ਜੋ ਕਿ ਲਾਪਤਾ ਹੋਏ ਨੇ। ਲਗਭਗ ਤੀਹ ਤੋਂ ਚਾਲੀ ਲੋਕ ਇਸ ਇਲਾਕੇ ਦੇ ਵਿੱਚ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਸੋ ਮੌਕੇ ਤੇ ਇਸ ਵਕਤ ਡਾਕਟਰਾਂ ਦੀਆਂ ਟੀਮਾਂ ਨੂੰ ਵੀ ਅਲਰਟ ਤੇ ਕੀਤਾ ਗਿਆ ਹੈ ਔਰ ਜੋ ਲੋਕ ਹੈ ਲਾਪਤਾ ਹੋ ਚੁੱਕੇ ਨੇ ਉਹਨਾਂ ਨੂੰ ਜੋ ਇਸ ਵਕਤ ਲੱਭਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜੋ ਪ੍ਰਯਾਸ ਹੈ ਕੀਤੇ ਜਾ ਰਹੇ ਨੇ। ਸੋ ਇਸ ਦੌਰਾਨ ਦੱਸ ਦਈਏ ਕਿ ਤੀਸਰੀ ਜਗ੍ਹਾ ਜੋ ਕਿ ਕੁੱਲੂ ਦੀ ਮਣੀਕਰਨ ਘਾਟੀ ਹੈ, ਜਿਸ ਦੇ ਵਿੱਚ ਬੱਦਲ ਫਟਿਆ ਹੋਇਆ ਹੈ, ਜੋ ਕਿ ਕਾਫੀ ਕਹਿ ਸਕਦੇ ਹਾਂ ਕਿ ਜੋ ਨੁਕਸਾਨ ਹੋਇਆ ਵਾ, ਕੁਦਰਤ ਦਾ ਕਾਫੀ ਕਹਿਰ ਹੈ ਦੇਖਣ ਨੂੰ ਮਿਲਿਆ ਵਾ। ਜੋ ਬਾਦਲ ਫਟਣ ਦੇ ਕਾਰਨ ਖੱਡ ਦੇ ਵਿੱਚ ਪਾਣੀ ਭਰ ਗਿਆ ਵਾ, ਜਿਸ ਕਾਰਨ ਸਿੰਘਗੜ੍ਹ ਵਿੱਚ ਕਾਫੀ ਦੁਕਾਨਾਂ, ਹੋਟਲ ਹੈ ਜੋ ਕਿ ਜੋ ਕਿ ਤਹਿਸ ਨਹਿਸ ਹੋ ਚੁੱਕੇ ਨੇ। ਕਾਫੀ ਜ਼ਿਆਦਾ ਇਸ ਵਕਤ ਬੁਰੇ ਹਾਲਾਤ ਜੋ ਦੇਖਣ ਨੂੰ ਮਿਲੇ ਨੇ। ਜੋ ਨਦੀਆਂ ਨੇ, ਨਦੀਆਂ ਵੀ, ਦਰਿਆਵਾਂ ਦੇ ਪਾਣੀ ਵੀ ਕਾਫੀ ਉੱਚੇ ਪੱਧਰ ਤੇ ਵੱਧ ਚੁੱਕੇ ਨੇ। ਸੋ ਦੱਸੀਏ ਕਿ ਬੱਦਲ ਫਟਣ ਦੇ ਕਾਰਨ ਜੋ ਕਿ ਇਹ ਸਾਰਾ ਹੀ ਕੁਦਰਤੀ ਕਹਿਰ ਹੈ ਦੇਖਣ ਨੂੰ ਮਿਲ ਰਿਹਾ ਹੈ। ਕਾਫੀ ਅਜਿਹੀਆਂ ਜੋ ਕਿ ਦਰਿਆ ਨੇ, ਨਹਿਰਾਂ ਨੇ, ਜਿਨ੍ਹਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਇਸ ਵਕਤ ਅਲਰਟ ਹੈ ਜੋ ਜਾਰੀ ਕਰ ਦਿੱਤਾ ਗਿਆ। ਫਿਲਹਾਲ ਨਹਿਰੀ ਪਾਣੀ ਵਧਣ ਦੇ ਕਰਕੇ, ਦਰਿਆਵਾਂ ਦੇ ਪਾਣੀ ਵਧਣ ਦੇ ਕਰਕੇ ਕੋਈ ਅਜਿਹੀ ਜੋ ਅਣਸੁਖਾਵੀਂ ਘਟਨਾ ਦੀ ਜਾਣਕਾਰੀ ਨਹੀਂ ਪਹੁੰਚੀ ਹੈ ਫਿਲਹਾਲ। ਪਰ ਦੱਸਦੀ ਕਿ ਤਿੰਨ ਥਾਵਾਂ ਤੇ ਬੱਦਲ ਫਟਣ ਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਕਾਫੀ ਘਰ, ਹੋਟਲ, ਕਾਰੋਬਾਰ ਲੋਕਾਂ ਦੇ ਕਾਫੀ ਪਾਣੀ ਦੇ ਵਿੱਚ ਰੁੜ ਚੁੱਕੇ ਨੇ। ਲੋਕ ਹੈ ਜੋ ਕਾਫੀ ਵੱਡੀ ਸੰਖਿਆ ਦੇ ਵਿੱਚ ਲਾਪਤਾ ਹੋਏ ਨੇ ਅਤੇ ਕਾਫੀ ਜ਼ਿਆਦਾ ਲੋਕ ਹੈ ਜਿਨ੍ਹਾਂ ਦੀ ਜਾਨ ਵੀ ਗਈ ਹੈ। ਸੋ ਹਿਮਾਚਲ ਦੇ ਵਿੱਚ ਕੁਦਰਤ ਦਾ ਕਹਿਰ ਇਸ ਵਕਤ ਨਜ਼ਰ ਆ ਰਿਹਾ।